ਸਾਲੀ ਗਸਤੀ। ਬ్రో, ਤੁਹਾਨੂੰ ਗਸਤੀ ਦਾ ਮਤਲਬ ਪਤਾ ਹੈ? Get ready with me ਦਾ ਸ਼ੋਸ਼ਾ ਜਿਹਾ ਵਾ, ਉਹਦੇ 'ਚ ਕੱਪੜੇ ਹੀ ਚੇਂਜ ਹੁੰਦੇ ਆ ਔਰ ਕੈਮਰੇ ਤੇ ਹੁੰਦੇ ਆ। ਤੁਸੀਂ ਸਿਰਫ ਜਿਹੜੇ ਆਪਾਂ ਅੰਦਰ ਕੱਪੜੇ ਪਾਏ ਆ, ਉਹ ਕੱਪੜੇ ਦਿਖਾਉਂਦੇ ਆ। ਕੁੜੀਆਂ ਦੇ ਲੱਛਣ ਅੱਜ ਕੱਲ੍ਹ ਬੈਕ ਵੀਡੀਓ, ਬੈਕ ਦਿਖਾ ਦਿਖਾ ਵੀਡੀਓ ਪਾਉਂਦੀਆਂ ਨੇ। ਮੈਂ ਮੂੰਹ ਤੇ ਕਹਿਣੀ, ਵਿਊਆਂ ਦੇ ਚੱਕਰ 'ਚ।
ਤੁਸੀਂ ਕਿਹਾ ਮੁੰਡਿਆਂ ਨੇ ਬਹੁਤ ਗੰਦ ਪਾਇਆ ਹੋਇਆ ਇੰਸਟਾ ਤੇ, ਕੁੜੀਆਂ ਨੇ। ਇੱਕ ਤੀਜੀ ਧਿਰ ਵੀ ਹੈਗੀ ਆ।
ਕਿਉਂਕਿ ਕਈ ਵਾਰੀ ਕਮੈਂਟ ਇੱਥੇ ਤਾਂ ਲੱਗਦਾ ਹੀ ਲੱਗਦਾ ਨਾ, ਉਹ ਰੂਹ ਤੇ ਲੱਗ ਜਾਂਦਾ।
ਇੰਡਸਟਰੀ ਦਾ ਤੁਸੀਂ ਇੱਕ ਪੱਖ ਆਪਾਂ ਦੇਖਿਆ ਕਿ ਜਿਸ ਤਰੀਕੇ ਕੁੜੀਆਂ ਨਾਲ ਹੋ ਰਿਹਾ, ਪਰ ਇੱਕ ਕੁੜੀਆਂ ਇਹੋ ਜਿਹੀਆਂ ਜਿਹੜੀਆਂ ਇਨਫਲੂਐਂਸਰਸ ਵੀ ਨੇ, ਜਿਨ੍ਹਾਂ ਨੇ ਪੰਜਾਬੀਅਤ ਦਾ ਬਹੁਤ ਘਾਣ ਕੀਤਾ, ਜਿਨ੍ਹਾਂ ਨੇ ਸੌਖੀ ਭਾਸ਼ਾ 'ਚ ਕਹਿ ਦਈਏ ਕਿ ਇੰਸਟਾਗ੍ਰਾਮ ਤੇ ਬਹੁਤ ਗੰਦ ਪਾਇਆ ਹੋਇਆ।
ਦੇਖੋ, ਇੱਕ ਨਾ ਹੁੰਦਾ ਕਿ
ਉਹ ਵੀ ਆਪਣਾ ਰਾਹ ਲੱਭ ਰਹੀਆਂ ਇੰਡਸਟਰੀ 'ਚ ਆਉਣ ਦਾ।
ਮੈਂ ਉਹੀ ਐਕਸਪਲੇਨ ਕਰਦੀ ਹਾਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ।
ਜੀ।
ਇੱਕ ਹੁੰਦਾ ਰੀਲਸ ਪਾਉਣਾ, ਨੱਚਣਾ ਕੋਈ ਮਾੜੀ ਗੱਲ ਨਹੀਂ ਆ। ਅਗਰ ਕੋਈ ਰੀਲਸ ਤੋਂ ਪੈਸੇ ਕਮਾ ਰਿਹਾ ਨਾ, ਮੈਂ ਖੁਦ ਕਮਾਉਂਦੀ ਹਾਂ ਰੀਲਸ ਦੇ ਉੱਤੋਂ, ਰੀਲਸ ਤੋਂ ਪੈਸੇ ਕਮਾਉਣਾ ਗਲਤ ਗੱਲ ਨਹੀਂ ਆ।
ਹੂੰ ਹੂੰ ਜੀ।
ਤੁਸੀਂ ਸੂਟ ਪਾਇਆ, ਤੁਸੀਂ ਜੀਨ ਟੋਪ ਪਾਇਆ, ਤੁਸੀਂ ਡਰੈਸ ਪਾਈ ਆ, ਕਿਉਂਕਿ ਕੱਪੜਿਆਂ ਦਾ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ।
ਹੂੰ ਹੂੰ
ਮੈਂ ਵੀ ਸ਼ਾਰਟ ਕੱਪੜੇ ਪਾਉਣੀ ਆ, ਕੱਪੜਿਆਂ ਤੋਂ ਕਦੀ ਕਿਸੇ ਨੂੰ ਜੱਜ ਨਹੀਂ ਕੀਤਾ ਜਾ ਸਕਦਾ ਹੁੰਦਾ।
ਜੀ।
ਬਟ ਇੱਕ ਹੁੰਦਾ ਨਾ ਓਵਰ ਕਰਨਾ, ਜਿਵੇਂ ਬਜ਼ੁਰਗ ਆਂਟੀਆਂ ਨੇ ਜਿਨ੍ਹਾਂ ਨੂੰ ਰੈਸਿਪੀਜ਼ ਦੱਸਣੀਆਂ ਚਾਹੀਦੀਆਂ ਨੇ ਆਪਾਂ ਨੂੰ, ਉਹੀ ਮਤਲਬ ਕੀ ਦਿਖਾ ਰਹੀਆਂ ਨੇ ਇੰਸਟਾਗ੍ਰਾਮ ਦੇ ਉੱਤੇ ਕਿ ਕੁਝ ਮੁੰਡਿਆਂ ਨੇ ਇੰਨਾ ਕੁ ਗੰਦ ਪਾ ਲਿਆ, ਕੁਝ ਕੁੜੀਆਂ ਨੇ ਇੰਨਾ ਕੁ ਗੰਦ ਪਾ ਲਿਆ ਨਾ।
ਹੂੰ ਹੂੰ ਹੂੰ
ਇੱਕ ਹੁੰਦੇ ਸ਼ਾਰਟ ਡਰੈਸਿਸ, ਇੱਕ ਹੁੰਦੇ ਛੋਟੇ ਤੋਂ ਵੀ ਛੋਟੇ ਕੱਪੜੇ, ਉਹ ਪਾ ਕੇ ਵੀਡੀਓ ਪਾਉਣ ਲੱਗ ਜਾਂਦੀਆਂ ਨੇ।
ਹੂੰ ਕੈਮਰੇ ਉੱਤੇ ਕੱਪੜੇ ਚੇਂਜ ਕਰ ਰਹੀਆਂ ਨੇ।
ਹਾਂ, ਗੈਟ ਇੱਕ ਨਵਾਂ ਹੀ ਸ਼ੋਸ਼ਾ ਚੱਲਿਆ, get ready with me.
ਦੱਸੋ।
Get ready with me ਦਾ ਸ਼ੋਸ਼ਾ ਜਿਹਾ ਵਾ, ਉਹਦੇ 'ਚ ਕੱਪੜੇ ਹੀ ਚੇਂਜ ਹੁੰਦੇ ਆ ਔਰ ਕੈਮਰੇ ਤੇ ਹੁੰਦੇ ਆ।
ਹੂੰ
ਤੁਸੀਂ ਸਿਰਫ ਜਿਹੜੇ ਆਪਾਂ ਅੰਦਰ ਕੱਪੜੇ ਪਾਏ ਆ, ਉਹ ਕੱਪੜੇ ਦਿਖਾਉਂਦੇ ਆ।
ਹੂੰ
ਉਹ ਕੱਪੜੇ ਪਾ ਕੇ ਉਸ ਤੋਂ ਬਾਅਦ ਤੁਸੀਂ ਪੂਰੇ ਕੱਪੜੇ ਪਾ ਕੇ ਸ਼ੂਟ ਕਰਦੇ ਆ। ਇਹ ਰੀਲਾਂ ਤੇ ਬਹੁਤ ਜ਼ਿਆਦਾ ਹੋ ਚੁੱਕਿਆ ਵਾ। ਆਪਣੇ ਨਾ ਹਵਾ ਨਹੀਂ ਵਗ ਜਾਂਦੀ, ਕਹਿੰਦੇ ਨਾ ਮਾੜੀ ਹਵਾ ਚੱਲੀ ਤਾਂ ਸਾਰਿਆਂ ਤੇ ਚੱਲ ਗਈ, ਉਹ ਚੱਲ ਗਈ ਇਸ ਟਾਈਮ।
ਹੂੰ ਹੂੰ ਦੇਖਾ ਦੇਖੀ ਜਿਨ੍ਹਾਂ ਨੇ ਨਹੀਂ ਵੀ ਕਰਨਾ ਉਹ ਵੀ ਕੁੜੀਆਂ ਕਰ ਰਹੀਆਂ, ਕਿਉਂਕਿ ਵਿਊਜ਼ ਆ ਰਹੇ ਉਸ ਚੀਜ਼।
ਉਹ ਵੀ ਕਰੀ ਜਾਂਦੀਆਂ ਵਾ। ਕੁਝ ਨੂੰ ਵਿਊਜ਼ ਦਾ ਬਹੁਤ ਚੱਕਰ ਆ, ਵਿਊਜ਼ ਦਾ ਬਹੁਤ ਚੱਕਰ ਆ, ਬਹੁਤ ਜ਼ਿਆਦਾ ਚੱਕਰ ਆ ਵਿਊ ਦਾ।
ਹੂੰ
ਵਿਊ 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 ਕਰਦੀਆਂ ਰਹਿੰਦੀਆਂ ਨੇ 24 ਘੰਟੇ, ਫੋਲੋਅਰਸ ਆ ਜਾਣ, ਵਿਊ ਆ ਜਾਣ, ਕੰਟੈਂਟ ਕ੍ਰੀਏਟ ਕਰਦੀ ਹੈ ਕੋਈ ਨਾ ਕੋਈ। ਚੰਗੇ ਵੀ ਬਹੁਤ ਆ ਕੁੜੀਆਂ, ਅੱਛੇ ਕੱਪੜੇ ਪਾਉਂਦੀਆਂ, ਅੱਛੇ ਗਾਣੇ ਲਾਉਂਦੀਆਂ ਨੇ, ਅੱਛਾ ਅੱਛਾ ਕੰਮ ਕਰਦੀਆਂ ਵਾ।
ਹੂੰ
ਤੁਸੀਂ ਮੇਰੇ ਵੀ ਰੀਲ ਦੇ ਉੱਤੇ ਜਾਓਗੇ, ਮੈਂ ਕਦੀ ਗਾਣਾ ਮਾੜਾ ਕੋਈ ਪ੍ਰਮੋਟ ਨਹੀਂ ਕੀਤਾ।
ਮਾੜਾ ਗਾਣਾ ਨਹੀਂ ਕਦੀ ਕੋਈ ਪ੍ਰਮੋਟ ਕੀਤਾ।
ਪ੍ਰਮੋਸ਼ਨ ਲਈ ਕੋਈ ਗਾਣਾ ਆਉਂਦਾ, ਤੁਸੀਂ ਪਹਿਲਾਂ ਗਾਣਾ ਸੁਣਦੇ ਹੋ, ਫਿਰ ਫਾਈਨਲ ਕਰਦੇ ਹੋ?
ਹਾਂਜੀ, ਜੇ ਤਾਂ ਮੈਨੂੰ ਉਹ ਗਾਣਾ ਸੁਣਨ 'ਚ ਸਹੀ ਲੱਗਾ ਤੇ ਫਿਰ ਮੈਂ ਪ੍ਰਮੋਸ਼ਨ ਕਰ ਦੇਣੀ ਆ। ਜੇ ਨਹੀਂ ਲੱਗਾ, ਕਹਿ ਦੇਣਾ ਬਾਈ ਮੇਰੇ ਤੋਂ ਨਹੀਂ ਹੋਣੀ। ਜਾਂ ਉਹ ਬਾਹਲੇ ਸ਼ੋਸ਼ੇ 'ਚ ਕਰਨ ਨੂੰ ਕਹਿ ਦਿੰਦੇ ਆ ਨਾ ਵੀ ਮਾਂਗ ਟੀਕਾ ਲਗਾ ਕੇ, ਈਅਰਿੰਗਸ ਡਾਲ ਕੇ ਕਰਨਾ, ਤੇ ਕਈ ਵਾਰੀ ਬੰਦਾ ਹੁੰਦਾ ਹੀ ਇਹੋ ਜਿਹੀ ਜਗ੍ਹਾ ਤੇ, ਉਦੋਂ ਮੈਂ ਕਹਿੰਦੀ ਨਹੀਂ ਵੀ ਸੌਰੀ ਭਾਜੀ, ਮੈਂ ਨਹੀਂ ਜੀ ਕਰਨੀ, ਵੀ ਮੇਰੇ ਤੋਂ ਇੰਨੇ ਸ਼ੋਸ਼ੇ ਨਹੀਂ ਹੋਣੇ।
<laughs> ਜੀ। ਤੁਸੀਂ ਕਿਹਾ ਮੁੰਡਿਆਂ ਨੇ ਬਹੁਤ ਗੰਦ ਪਾਇਆ ਹੋਇਆ ਇੰਸਟਾ ਤੇ, ਕੁੜੀਆਂ ਨੇ। ਇੱਕ ਤੀਜੀ ਧਿਰ ਵੀ ਹੈਗੀ ਆ। <laughs>
<laughs> ਤੀਜੀ ਚਲੋ ਧਿਰ ਆਪਾਂ ਇਹ ਨਹੀਂ ਕਹਿੰਦੇ, ਵਾਹਿਗੁਰੂ ਦੇ ਬਣਾਏ ਸਾਰੇ ਜੀ ਆ, ਹਨਾ, ਉਹ ਵੀ ਪਰਮਾਤਮਾ ਵੱਲੋਂ ਹੀ ਬਣੇ ਨੇ, ਪਰ ਉਹਨਾਂ ਨੂੰ ਵੀ ਕੁਛ ਤਾਂ ਸਮਝ ਹੋਣੀ ਚਾਹੀਦੀ ਆ ਨਾ।
ਜੀ।
ਜਾਂ ਤਾਂ ਫਿਰ ਤੁਸੀਂ ਤੀਜਾ ਧਿਰ ਮੈਂ ਮਾੜਾ ਨਹੀਂ ਕਹੂੰਗੀ, ਰੱਬ ਦੇ, ਹਾਂ, ਰੱਬ ਦੀ ਬਣਾਈ ਹੋਏ ਸਾਰੇ,
ਮਾੜਾ ਅਸੀਂ ਵੀ ਨਹੀਂ ਕਹਿੰਦੇ, ਪਰ ਰੱਬ ਨੇ ਬਣਾਇਆ ਜੋ, ਉਹ ਤੇ ਵਿਸ਼ਵਾਸ ਨਹੀਂ ਕਰ ਰਹੇ।
ਪਰ ਆਪਣੀ ਲਿਮਟ, ਹਾਂ, ਆਪਣੀ ਲਿਮਟ ਤਾਂ ਦੇਖੋ।
ਹੂੰ
ਜੋ ਤੁਹਾਨੂੰ ਰੱਬ ਨੇ ਬਣਾ ਕੇ ਭੇਜਿਆ, ਉਹਨੂੰ ਅੱਛੇ ਤਰੀਕੇ ਨਾਲ ਪ੍ਰੈਜ਼ੈਂਟ ਕਰੋ। ਤੁਸੀਂ ਜੋ ਹੋ, ਰੱਬ ਵੱਲੋਂ ਜੋ ਹੋਣੀ ਹੋਗੀ ਹੋਗੀ, ਕੋਈ ਚੱਕਰ ਨਹੀਂ ਆ।
ਹੂੰ
ਸਾਰੇ ਜੀ ਆ, ਸਭਨਾਂ ਨਾਲ ਪਿਆਰ ਆ, ਮੈਂ ਖੁਦ ਸਤਿਕਾਰ ਕਰਦੀ ਹਾਂ ਇਹਨਾਂ ਦਾ, ਪਰ ਕੁਛ ਲਿਮਟ ਤਾਂ ਦੇਖੋ।
ਜੀ।
ਇੰਸਟਾਗ੍ਰਾਮ ਤੇ ਰੀਲਸ ਪਾਉਣੀਆਂ ਤੁਹਾਡੀਆਂ ਮਾੜੀਆਂ ਨਹੀਂ ਹੈਗੀਆਂ, ਤੁਹਾਡਾ ਕੰਮ ਕਰਨਾ ਮਾੜਾ ਨਹੀਂ ਹੈਗਾ, ਪਰ ਤੁਸੀਂ ਗੰਦ ਤਾਂ ਨਾ ਨਾ ਪਾਓ।
ਹੂੰ ਬਹੁਤ ਦੇਖਣ 'ਚ ਵਲਗਰ ਲੱਗਦਾ।
ਵਲਗਰ ਲੱਗਦਾ ਵਾ, ਵਲਗਰ ਬਹੁਤ ਲੱਗਦਾ। ਇੰਸਟਾਗ੍ਰਾਮ ਮੇਰੇ ਪਾਪਾ ਚਲਾਉਂਦੇ ਨੇ,
ਹੂੰ
ਮੈਂ ਕਦੀ ਵੀ ਰੀਲ ਪਾਈ ਹੋਵੇ ਨਾ, ਤੇ ਜੇ ਉਹਨਾਂ ਨੂੰ ਨਾ ਚੰਗੀ ਲੱਗੇ ਤਾਂ ਮੈਨੂੰ ਉਸੇ ਟਾਈਮ ਫੋਨ ਆ ਜਾਂਦਾ ਕਿ ਆਹ ਡਿਲੀਟ ਕਰ ਦੇ।
ਹੂੰ ਹੂੰ
ਤੇ
ਉਦੋਂ ਦੇਖਣ 'ਚ ਜ਼ਿਆਦਾ ਗੰਦਾ ਲੱਗਦਾ ਜਦੋਂ ਸਿਰ ਦੇ ਉੱਤੇ ਉਹਨੇ ਪਟਕੀ ਬੰਨੀ ਹੁੰਦੀ ਹੈ, ਦਾੜ੍ਹੀ ਹੁੰਦੀ। ਤੁਸੀਂ ਦੇਖਿਆ, ਮਨ ਵੀ ਦੁਖਦਾ ਹੈਗਾ
ਬਿਲਕੁਲ ਮੈਂ ਵੇਖਿਆ, ਬਹੁਤ ਦੁਖਦਾ, ਬਹੁਤ ਹੈਗਾ।
ਕਿ ਸਿੱਖੀ ਤਾਂ ਕੁਝ ਹੋਰ ਚੀਜ਼ ਹੈ, ਕੁਰਬਾਨੀ ਆ।
ਸਿੱਖੀ ਦਾ ਮਜ਼ਾਕ ਬਣਾਇਆ ਹੀ ਬਹੁਤ ਜਾ ਰਿਹਾ। ਮੂੰਹ ਚੱਕ ਕੇ ਤੁਸੀਂ ਕਰ ਲੈਂਦੇ ਹੋ ਸਿੱਖੀ ਦਾ, ਆਹ 3 ਦਿਨ ਤੁਸੀਂ ਦਮਾਲਾ ਬੰਨ੍ਹ ਲੈਂਦੇ ਹੋ, ਚੌਥੇ ਦਿਨ ਤੁਸੀਂ ਵਾਲ ਖਿਲਾਰ ਲੈਂਦੇ ਹੋ।
ਹੂੰ
ਮਜ਼ਾਕ ਥੋੜ੍ਹੀ ਆ, ਮਜ਼ਾਕ ਥੋੜ੍ਹੀ ਆ। ਤੁਸੀਂ ਇਹ ਸਿੱਖੀ ਆ, ਕੋਈ ਮਜ਼ਾਕ ਤਾਂ ਹੈ ਨਹੀਂ।
ਹੂੰ
ਤੁਸੀਂ ਜੇ ਮੰਨਦੇ ਹੋ ਸਿੱਖੀ ਨੂੰ ਮੰਨਦੇ ਹੋ, ਮੈਂ ਮੰਨਦੀ ਹਾਂ, ਹੈ ਨਾ, ਅੱਗੇ ਆਪਾਂ ਗੱਲ ਕਰਾਂਗੇ ਇਸ ਚੀਜ਼ ਬਾਰੇ ਵੀ।
ਹੂੰ
ਮੈਂ ਮੰਨਦੀ ਹਾਂ, ਪਰ ਮੈਂ ਕਦੀ ਫੇਕ ਕੰਮ ਨਹੀਂ ਕੀਤਾ। ਮੈਂ ਜੋ ਹੈਗਾ, ਮੈਂ ਕਟਿੰਗ ਕੀਤੀ ਹੋਈ ਆ, ਮੈਂ ਜੋ ਪਾਉਂਦੀ ਹਾਂ ਮੈਂ ਉੱਦਾਂ ਦੀ ਹਾਂ, ਪਰ ਸਿੱਖੀ ਦੇ ਪ੍ਰਤੀ ਬਿਲਕੁਲ, ਪਰ ਜੋ ਸਿੱਖੀ ਲਈ ਮੇਰੇ ਦਿਲ 'ਚ ਸਤਿਕਾਰ ਆ, ਜੋ ਮੈਂ ਸਤਿਕਾਰ ਦਿੰਦੀ ਹਾਂ, ਉਹ ਮੈਂ ਦੱਸਦੀ ਵੀ ਹਾਂ ਵੀ ਇਹ ਸਤਿਕਾਰ ਦਿੰਦੀ, ਪਰ ਇਹ ਥੋੜ੍ਹੀ ਆ ਕਿ ਮੈਂ ਸਿੱਖੀ ਦਾ ਮਜ਼ਾਕ ਹੀ ਬਣਾਈ ਜਾਵਾਂ, ਹੈ ਨਾ।
ਹੂੰ ਹੂੰ ਤੁਹਾਡਾ ਪ੍ਰੋਫੈਸ਼ਨ ਆ, ਇਸ ਕਰਕੇ ਤੁਸੀਂ ਉਹਨੂੰ। ਹੂੰ
3 ਦਿਨ ਤੁਹਾਡੀ ਵੀਡੀਓ ਦੇਖਦੇ ਹਾਂ ਜੀ, ਤੁਸੀਂ ਅੰਮ੍ਰਿਤ ਛਕ ਲਿਆ, ਸ਼੍ਰੀ ਸਾਹਿਬ ਪਾ ਲਈ ਹੈ, ਚੌਥੇ ਦਿਨ ਤੁਸੀਂ ਪੈਗ ਲਾਉਣ ਡਏ,
ਹੂੰ ਹੂੰ
ਠੀਕ ਹੈ ਨਾ। ਤੇ ਜੇ ਚੌਥੇ ਦਿਨ ਤੁਹਾਡੀਆਂ ਮਤਲਬ ਹਰਕਤਾਂ ਹੀ ਚੇਂਜ ਹੋ ਜਾਂਦੀਆਂ।
ਹੂੰ
ਪਹਿਲਾਂ ਤੁਸੀਂ ਸਿੱਖੀ, 2 ਦਿਨ ਤੁਸੀਂ ਦੂਜੇ ਬਾਣੇ 'ਚੋਂ, 2 ਦਿਨ ਤੁਸੀਂ ਇਹ ਚੀਜ਼ਾਂ ਤੇ ਨਾ ਨਾ ਕਰੋ। ਸਿੱਖੀ ਆ, ਮਜ਼ਾਕ ਤਾਂ ਕੋਈ ਨਹੀਂ ਹੈ ਨਾ।
ਹੂੰ
ਮੈਨੂੰ ਸਮਝੋ, ਰੀਲਾਂ ਬਣਾਓ, ਮੈਂ ਇਹ ਨਹੀਂ ਕਹਿੰਦੀ, ਮੈਂ ਖੁਦ ਬਣਾਉਣੀ, ਰੀਲਸ ਨੂੰ ਰੀਲ 'ਤੇ ਰੱਖੋ, ਰੀਲ ਬਣਾਉਣਾ ਮਾੜੀ ਗੱਲ ਨਹੀਂ ਹੈ, ਰੀਲ ਪ੍ਰਮੋਸ਼ਨ ਕਰਨੀ ਮਾੜੀ ਗੱਲ ਨਹੀਂ, ਪਰ ਗੰਦ ਪਾਉਣਾ ਬਹੁਤ ਮਾੜੀ ਗੱਲ ਆ। ਮੈਨੂੰ ਤਾਂ ਖੁਦ, ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਵੀਡੀਓ ਕਿਸੇ ਤੇ ਗਲਤ, ਮੈਂ ਦੇਖੋ ਕੁੜੀਆਂ ਦੇ ਲੱਛਣ ਅੱਜ ਕੱਲ੍ਹ ਬੈਕ ਦਿਖਾ ਦਿਖਾ ਵੀਡੀਓ ਪਾਉਂਦੀਆਂ ਨੇ। ਮੈਂ ਮੂੰਹ ਤੇ ਕਹਿਣੀ ਆ, ਵਿਊਆਂ ਦੇ ਚੱਕਰ 'ਚ ਮੇਰੀ ਵੀਡੀਓ ਕਦੀ ਕੋਈ ਮਾੜੀ ਪੈ ਵੀ ਜਾਂਦੀ ਹੈ ਨਾ, ਜਿਹੜੇ ਮੇਰੇ ਚਾਹਣ ਵਾਲੇ ਆ ਨਾ, ਮੈਨੂੰ ਮੈਸੇਜ ਕਰਦੇ ਆ ਪਰਸਨਲ, ਮੇਰੀ ਕਮੈਂਟ ਨਹੀਂ ਕਰਨਗੇ, ਮੈਨੂੰ ਪਰਸਨਲ ਮੈਸੇਜ ਆਉਣਗੇ, ਭੈਣੇ ਆਹ ਵੀਡੀਓ ਸਹੀ ਨਹੀਂ ਲੱਗੀ ਸਾਨੂੰ, ਡਿਲੀਟ ਕਰ ਦੇ। ਤੇ ਮੈਂ ਕਦੀ ਇਹ ਨਹੀਂ ਕੀਤਾ ਕਿ ਮੇਰੀ ਮਰਜ਼ੀ ਮੈਂ ਪਾਈ ਹੈ। ਜੇ ਉਹਨਾਂ ਨੇ ਕਹਿਤਾ ਨਾ, ਮੈਂ ਡਿਲੀਟ ਕਰ ਦੇਣੀ। ਫਿਰ ਮੇਰੇ ਚਾਹਣ ਵਾਲਿਆਂ ਨੂੰ ਜਦੋਂ ਉਹ ਚੀਜ਼ ਵਧੀਆ ਨਹੀਂ ਲੱਗ ਰਹੀ। ਹੁਣ ਜਿਹੜੀਆਂ ਗਲਤ ਰੀਲਾਂ ਪਾਉਂਦੀਆਂ ਨੇ, ਉਹਨਾਂ ਦੇ ਥੱਲੇ ਗੰਦੇ ਕਮੈਂਟ ਇੰਨੇ ਆਉਂਦੇ ਨੇ, ਇੰਨੇ ਗੰਦੇ ਕਮੈਂਟ ਆਉਂਦੇ, ਉਹ ਫਿਰ ਉਹੀ ਕੁਛ ਹੀ ਕਰਦੇ।
ਕਮੈਂਟ ਬਹੁਤ ਗੰਦੇ ਆਉਂਦੇ ਆ। ਲੋਕ ਕਿਸ ਹੱਦ ਤੱਕ ਜਾ ਕੇ ਕਮੈਂਟ ਕਰਦੇ ਕਿਸੇ ਕੁੜੀ ਨੂੰ?
ਮੈਨੂੰ ਖੁਦ ਨੂੰ ਆਉਂਦੇ ਨੇ। ਮੈਨੂੰ ਮਤਲਬ ਲੱਚਰ ਵਾਲਾ ਕਮੈਂਟ ਨਹੀਂ, ਮਤਲਬ ਮੈਨੂੰ ਜਿਹੜੇ ਕਮੈਂਟ ਆਉਂਦੇ ਨੇ, ਮੈਂ ਉਦੋਂ ਇਹ ਸੋਚਾਂ 'ਚ ਪੈ ਜਾਂਦੀ ਹੁੰਦੀ ਕਿ ਹਾਏ ਮੈਂ ਇਹਨੂੰ ਜਾਣਦੀ ਨਹੀਂ, ਇਹ ਮੈਨੂੰ ਨਹੀਂ ਜਾਣਦਾ, ਇਹਨੂੰ ਮੇਰਾ ਪ੍ਰੈਜ਼ੈਂਟ ਨਹੀਂ ਪਤਾ, ਪਾਸਟ ਨਹੀਂ ਪਤਾ, ਫਿਊਚਰ ਨਹੀਂ ਪਤਾ, ਕੁਛ ਨਹੀਂ ਪਤਾ, ਮੇਰੀ ਫੈਮਿਲੀ ਹਿਸਟਰੀ ਨੂੰ, ਤੇ ਇਹਨੇ ਮੈਨੂੰ ਇੰਨਾ ਗੰਦਾ ਕਮੈਂਟ ਕਰਤਾ।
ਕੋਈ ਸਟਰਗਲ ਨਹੀਂ ਪਤਾ, ਕੀ ਕੀ ਮਤਲਬ ਅੱਜ ਤੱਕ ਕਿਹੜੀ ਚੀਜ਼ ਤੁਸੀਂ ਕਮੈਂਟਾਂ 'ਚ ਪੜ੍ਹੀ ਜਿੱਦਾਂ ਤੁਹਾਡਾ ਮਨ ਵੀ ਦੁਖੀ ਹੋਇਆ ਤੇ ਤੁਸੀਂ ਹੈਰਾਨ ਵੀ ਹੋਏ ਕਿ ਲੋਕ ਇੰਨਾ ਇੱਥੇ ਤੱਕ ਵੀ ਸੋਚਦੇ ਨੇ?
ਸਭ ਤੋਂ ਵੱਡਾ ਵਰਡ ਸ਼ਾਇਦ ਕੋਈ ਬੋਲੇ ਪਰ ਮੈਂ ਬੋਲਦੀ, ਸਾਲੀ ਗਸਤੀ। ਬ్రో, ਤੁਹਾਨੂੰ ਗਸਤੀ ਦਾ ਮਤਲਬ ਪਤਾ ਹੈ? ਜਿਹੜੀ ਐਕਚੁਅਲ ਚ ਆ ਨਾ, ਉਹ ਵੀ ਇਹ ਵਰਡ ਨਹੀਂ ਕਹਾਉਂਦੀ। ਤੁਸੀਂ ਆ ਕੇ ਕਿਸੇ ਦੀ ਪੋਸਟ ਦੇ ਉੱਤੇ ਕਮੈਂਟ ਕਰ ਦਿੰਦੇ ਹੋ। ਔਰ ਸਭ ਤੋਂ ਵੱਧ ਡਰ ਮੈਨੂੰ ਉਦੋਂ ਲੱਗਦਾ ਹੁੰਦਾ ਜਦੋਂ ਮੈਨੂੰ ਇਹ ਪਤਾ ਕਿ ਮੇਰੇ ਡੈਡੀ ਇੰਸਟਾਗ੍ਰਾਮ ਚਲਾਉਂਦੇ ਨੇ ਤੇ ਮੇਰੀ ਹਰੇਕ ਰੀਲ ਤੇ ਕਮੈਂਟ ਵੀ ਪੜ੍ਹਦੇ ਨੇ, ਤਾਂ ਹਰੇਕ ਰੀਲ ਵੇਖਦੇ ਵੀ। ਵੀ ਤੁਸੀਂ, ਮੈਂ ਕਹਿੰਦੀ ਹਾਂ, ਕਿਸੇ ਕੁੜੀ ਨੂੰ ਆ ਕਮੈਂਟ ਨਾ ਕਰੋ। ਕਮੈਂਟ ਕਰਨਾ ਹੀ ਕਿਉਂ ਹੈ? ਨਹੀਂ ਪਸੰਦ ਆਉਂਦਾ, ਬਲੌਕ ਕਰ ਦਿਓ। ਸਿੱਧੀ ਜਿਹੀ ਗੱਲ ਆ, ਕਿਸੇ ਦੀ ਵੀਡੀਓ, ਮੈਂ ਕਦੀ ਕਿਸੇ ਨੂੰ ਕਮੈਂਟ ਨਹੀਂ ਕੀਤਾ ਅੱਜ ਤੱਕ। ਹਾਂ, ਬੈਟਲ ਲੱਗੀ ਹੈ ਕਿਸੇ ਦੀ, ਵੀ ਜਿਵੇਂ ਸਿੰਗਰਾਂ ਦਾ ਕੰਪੀਟੀਸ਼ਨ ਦੇ ਵਿੱਚ ਲੱਗੀ ਹੋਈ, ਤਾਂ ਉੱਥੇ ਜ਼ਰੂਰ ਕਰ ਦਿੰਦੀ ਕਿ ਆਹ ਸਿੰਗਰ ਵਧੀਆ।
ਜੀ।
ਪਰ ਕਦੀ ਕਿਸੇ ਕੁੜੀ ਨੂੰ, ਕਦੀ ਕਿਸੇ ਮੁੰਡੇ ਨੂੰ ਜਾਂ ਤੀਜੀ ਧਿਰ ਨੂੰ ਮੈਂ ਕਮੈਂਟ ਨਹੀਂ ਕਰਦੀ। ਕੋਈ ਨਹੀਂ ਪਸੰਦ, ਮੈਂ ਸਿੱਧਾ ਬਲੌਕ ਕਰ ਦਿੰਦੀ ਹਾਂ, ਨਾਟ ਇੰਟਰਸਟਡ ਕਰ ਦਿੰਦੀ। ਤੁਸੀਂ ਵੀ ਕਰੋ, ਮੈਂ ਕਹਿੰਦੀ ਕਿ ਤੁਸੀਂ ਵੀ ਸਾਰੇ ਇਹੀ ਕੰਮ ਕਰੋ। ਕੋਈ ਨਹੀਂ ਪਸੰਦ ਨਾ, ਬਲੌਕ ਕਰ ਦਿਓ, ਨਾਟ ਇੰਟਰਸਟਡ ਕਰ ਦਿਓ, ਪਰ ਕਿਸੇ ਨੂੰ ਗਲਤ ਕਮੈਂਟ ਨਾ ਕਰੋ, ਕਿਉਂਕਿ ਕਈ ਵਾਰੀ ਕਮੈਂਟ ਇੱਥੇ ਤਾਂ ਲੱਗਦਾ ਹੀ ਲੱਗਦਾ ਨਾ, ਉਹ ਰੂਹ ਤੇ ਲੱਗ ਜਾਂਦਾ ਤੇ ਬੰਦਾ ਅੰਦਰੋਂ ਅੰਦਰ ਹੀ, ਅੰਦਰੋਂ ਅੰਦਰ ਹੀ ਟੁੱਟਣ ਲੱਗ ਜਾਂਦਾ।
ਕਮੈਂਟ ਬੰਦੇ ਨੂੰ ਬਹੁਤ ਨੈਗੇਟਿਵ ਵੀ ਕਰ ਦਿੰਦੇ ਆ।
ਬਹੁਤ ਕਰ ਦਿੰਦਾ, ਬਹੁਤ ਕਰਦਾ। 100 ਵਾਰੀ ਕੋਈ ਕਵੇ ਕਿ ਨਹੀਂ ਸਾਨੂੰ ਫਰਕ ਨਹੀਂ ਪੈਂਦਾ, ਪਰ ਕਮੈਂਟ ਨੈਗੇਟਿਵ ਕਰ ਦਿੰਦਾ ਬੰਦੇ ਨੂੰ। ਕਮੈਂਟ ਨੈਗੇਟਿਵ ਕਰ ਦਿੰਦਾ।